ਸਾਧ ਸੰਗਤ, ਇਹਨੂੰ ਆਪਾਂ ਨਾ ਭਾਵੁਕ ਤੌਰ ਤੇ ਨਹੀਂ ਲੈਣਾ, ਚੜ੍ਹਦੀ ਕਲਾ ਦੇ ਤੌਰ ਤੇ ਲੈਣਾ ਜੀ। ਕਿਉਂਕਿ ਗੁਰੂ ਨੇ ਜਿਹੜੇ ਬਚਨ ਕਹੇ ਆ ਨਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਇਹ ਦੁੱਖ ਤੇ ਭੁੱਖ ਤੇ ਸੁੱਖ ਉਹਦੀ ਦਾਤ ਨੇ। ਇਹਨਾਂ ਦਿਨਾਂ ਨੂੰ ਰੋ ਕੇ ਹਸਾ ਕੇ ਨਾ ਮਨਾਈਏ, ਇਹਨਾਂ ਦਿਨਾਂ ਵਿੱਚ ਕਮਾ ਕੇ ਕੁਝ ਮਨਾਈਏ, ਕੁਝ ਕਮਾਈ ਕਰੀਏ। ਕਮਾਈ ਕਿਹੜੀ ਆ? ਉਹ ਨਾਮ ਦੀ ਖੁਰਾਕ, ਚੰਗੇ ਗੁਣ, ਉਹਨਾਂ ਦੀ ਸ਼ਹਾਦਤ ਤੋਂ ਸੇਧ ਲੈਣ ਦਾ ਯਤਨ ਕਰੀਏ। ਆ ਇੱਕ ਬਚਨ ਪੜ੍ਹਦੇ ਆਪਾਂ, ਮਹਾਰਾਜ ਜੀ ਕਹਿੰਦੇ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤੀ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਰੱਬ ਨਾ ਕਰੇ ਕਿਸੇ ਦਾ ਨੌਜਵਾਨ ਪੁੱਤਰ ਵੀ ਚੜ੍ਹਾਈ ਕਰ ਜਾਏ, ਉਹ ਵੀ ਜਦੋਂ ਪਿਤਾ ਆਪਣੇ ਪੁੱਤਰ ਦੀ ਚਿਖਾ ਨੂੰ ਲਾਂਬੂ ਲਾ ਕੇ ਗੁਰਦੁਆਰੇ ਆਉਂਦਾ ਤੇ ਸਮਾਪਤੀ ਤੇ ਪੜ੍ਹਿਆ ਜਾਂਦਾ ਆਨੰਦ ਭਇਆ ਮੇਰੀ ਮਾਂ। ਇਹ ਸਿੱਖ ਧਰਮ ਦੇ ਚੜ੍ਹਦੀ ਕਲਾ ਦਾ, ਢਹਿੰਦੀ ਕਲਾ ਨਹੀਂ। ਮੈਂ ਤੇ ਪਹਿਲਾਂ ਅਰਜ਼ ਕੀਤੀ, ਅੱਜ ਮਾਵਾਂ, ਅੱਜ ਪਿਤਾ ਆਪਣੇ ਬੱਚਿਆਂ ਨੂੰ ਮਨ ਦੀ ਖੁਰਾਕ ਜਿਹੜੀ ਆ ਉਹ ਚੰਗੀ ਦੇਣ, ਜਿਹਦੇ ਅੰਦਰ ਬੁਜ਼ਦਿਲੀ ਨਾ ਆਵੇ, ਢਹਿੰਦੀ ਕਲਾ ਨਾ ਆਵੇ। ਪਰ ਮਨ ਨੂੰ ਸੱਟ ਉਦੋਂ ਵੱਜਦੀ ਹੈ ਜਦੋਂ ਕਿਸੇ ਯੂਨੀਵਰਸਿਟੀ, ਕਿਸੇ ਕਾਲਜ ਦੇ ਵਿੱਚ ਬੱਚਾ ਜਿਹੜਾ ਹੈ ਉਹ ਢਹਿੰਦੀ ਕਲਾ ਦੇ ਵਿੱਚ ਜਾ ਕੇ ਆਪਣੀ ਜ਼ਿੰਦਗੀ ਦੀ ਲੀਲਾ ਖਤਮ ਕਰ ਦਿੰਦਾ, ਸੁਸਾਈਡ ਕਰ ਦਿੰਦਾ। ਉੱਥੋਂ ਮੈਨੂੰ ਦੁੱਖ ਹੁੰਦਾ, ਇਹਨੇ ਮਾਂ-ਬਾਪ ਨੇ ਤਨ ਦੀ ਖੁਰਾਕ ਦਾ ਤਾਂ ਖਿਆਲ ਰੱਖਿਆ ਪਰ ਮਨ ਦੀ ਖੁਰਾਕ ਨਹੀਂ ਦੇ ਸਕੇ। ਹੱਦ ਹੋ ਗਈ। ਗੁਰੂ ਨਾਨਕ ਸਾਹਿਬ ਦਾ ਐਡਾ ਵੱਡਾ ਫਲਸਫਾ ਹੈ, ਐਡੀ ਮਹਾਨ ਜਿਹੜੀ ਸਿੱਖਿਆ ਤੇ ਪ੍ਰੇਰਨਾ ਆ, ਉਹਨੂੰ ਅੱਜ ਅਸੀਂ ਅਪਣਾ ਨਹੀਂ ਸਕੇ, ਘਰਾਂ ਤੱਕ ਬੱਚਿਆਂ ਤੱਕ ਨਹੀਂ ਪਹੁੰਚਾ ਸਕੇ। ਨਹੀਂ ਤੇ ਖੁਦਕੁਸ਼ੀ ਸਿੱਖ ਜਿਹੜਾ ਸੀ ਆਪਣੇ ਆਪ ਨੂੰ ਲੜ ਕੇ ਕੁਰਬਾਨ ਕਰਨ ਦੀ ਜਿਹੜੀ ਇੱਛਾ ਰੱਖਦਾ ਸੀ, ਖੁਦਕੁਸ਼ੀ ਤੇ ਕਾਇਰ ਦਾ ਨਾਂ ਸੀ, ਜ਼ਿੰਦਗੀ ਦੀ ਲੀਲਾ ਖਤਮ ਕਰ ਲੈਣੀ। ਇਸ ਕਰਕੇ ਮਨ ਦੀ ਖੁਰਾਕ ਦਿੱਤੀ ਤੇ ਸਿੰਘ ਜਿਹੜੇ ਸਨ ਉਹ ਜੂਝ ਕੇ ਸ਼ਹਾਦਤ ਦਾ ਜਾਮ ਪੀਂਦੇ ਰਹੇ। ਅੱਜ ਚਮਕੌਰ ਦੀ ਗੜੀ ਸਾਰੀ ਰਾਤ ਜਿਹੜੀ ਆ ਕਲਗੀਧਰ ਪਿਤਾ ਨੇ ਆਪਣੇ ਸਿੰਘਾਂ ਦੇ ਕਦੀ ਪੈਰਾਂ ਵੱਲ ਬੈਠਦੇ ਨੇ, ਕਦੀ ਉਹਨਾਂ ਦੇ ਸਿਰ ਵੱਲ, ਉਹਨਾਂ ਦੇ ਕੇਸ, ਉਹਨਾਂ ਦੇ ਦਸਤਾਰੇ ਜਿਹੜੇ ਸਾਂਭਦੇ ਪਏ। ਪਤਾ ਹੈ ਕਿ ਕੱਲ ਇੱਕ ਇੱਕ ਸਿੰਘ ਨੇ ਮੇਰੇ ਸਵਾ ਸਵਾ ਲੱਖ ਨਾਲ ਜੂਝਣਾ, ਦਸ ਲੱਖ ਦੀ ਫੌਜ ਨੇ ਘੇਰਾ ਪਾ ਲਿਆ। ਸਾਹਿਬਜ਼ਾਦੇ ਨੇ ਇੱਕ ਸੱਜੇ ਇੱਕ ਖੱਬੇ, ਉਹਨਾਂ ਦੇ ਵੀ ਚਿਹਰਿਆਂ ਨੂੰ ਪਲੋਸਿਆ।
ਤੇ ਢਹਿੰਦੀ ਕਲਾ 'ਚ ਨਹੀਂ ਵੀ ਕੱਲ ਕੀ ਬਣੇਗਾ, ਨਹੀਂ, ਉੱਥੇ ਚੜ੍ਹਦੀ ਕਲਾ ਹੈ। ਮੈਂ ਕਹਿੰਦਾ ਤੁਸੀਂ ਰੋਜ਼ ਪੜ੍ਹਦੇ ਜੇ ਨਾ ਤੇ ਤੁਹਾਡੇ ਚਿਹਰੇ ਤੇ ਚੜ੍ਹਦੀ ਕਲਾ ਆਉਣੀ ਚਾਹੀਦੀ। ਨਾਨਕ ਨਾਮ ਚੜ੍ਹਦੀ ਕਲਾ। ਆ ਗੁਰੂ ਘਰ ਦੇ ਵਿੱਚੋਂ ਨਿਕਲੋ ਤੇ ਢਹਿੰਦੀ ਕਲਾ ਨਹੀਂ, ਨਿਰਾਸ਼ਾਵਾਦੀ ਨਹੀਂ, ਚੜ੍ਹਦੀ ਕਲਾ ਵਿੱਚ ਹੋਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਮੁਸੀਬਤਾਂ, ਔਕੜਾਂ ਤੇ ਦੁੱਖ ਆਉਣੇ ਸੁਭਾਵਿਕ ਨੇ। ਜੇ ਧੁੱਪ ਆ ਤੇ ਇੱਕ ਦਿਨ ਛਾਂ ਵੀ ਆਉਂਦੀ ਹੈ, ਜੇ ਛਾਂ ਆ ਤੇ ਧੁੱਪ ਵੀ ਆਉਂਦੀ। ਫਿਰ ਘਬਰਾਉਣਾ ਕਿਉਂ? ਆ ਬੱਚਿਆਂ ਦੇ ਅੰਦਰ ਜੁਰਤ ਭਰਦੀ ਏ, ਪਹਾੜ ਜਿੱਡੀ ਵੀ ਮੁਸ਼ਕਲ ਆ ਜਾਏ ਤੁਸੀਂ ਜੂਝਣਾ ਆ, ਨਾ ਕਿ ਘਬਰਾ ਕੇ ਆਪਣੀ ਜੀਵਨ ਦੀ ਲੀਲਾ ਨੂੰ ਖਤਮ ਕਰਨਾ। ਮੁਸ਼ਕਲਾਂ ਨਾਲ ਜਿਹੜਾ ਜੂਝਦਾ ਹੈ ਉਹੀ ਫਿਰ ਸੋਨਾ ਤੇ ਕੁੰਦਨ ਬਣਦਾ। ਮਹਾਰਾਜ ਜੀ ਕਿਰਪਾ ਕਰਨ, ਚਮਕੌਰ ਦੀ ਗੜ੍ਹੀ ਦੇ ਅੰਦਰ ਸਿੱਖਾਂ ਦੀ ਸੇਵਾ ਕਰਦਿਆਂ ਰਾਤ ਗੁਜ਼ਰ ਚੁੱਕੀ ਹੈ। ਸਵੇਰੇ ਅੱਲਾਹੂ ਅਕਬਰ ਦੇ ਨਾਰੇ, ਪਰ ਇਧਰ ਜੈਕਾਰੇ ਨੇ ਚੜ੍ਹਦੀ ਕਲਾ ਦੇ। ਮਹਾਰਾਜ ਸੱਚਾ ਪਾਤਸ਼ਾਹ ਨੇ ਤਿਆਰ ਕੀਤੇ, ਮੋਰਚਾ ਬੰਦੀ ਕੀਤੀ। ਉਹਨਾਂ ਸਿੰਘਾਂ ਨੇ ਗੋਲੀਆਂ ਤੇ ਤੀਰ ਵਰਾਏ, ਵੇਖਿਆ ਵੀ ਇਹ ਗੜ੍ਹੀ ਤੱਕ ਪਹੁੰਚਦੇ ਕੋਈ ਨਹੀਂ। ਫਿਰ ਕੀ ਹੁੰਦਾ ਹੈ, ਉਹ ਜਿਹੜੀ ਮੁਗਲ ਫੌਜ ਆ ਚੜ੍ਹਨਾ ਚਾਹੁੰਦੀ ਆ ਚਮਕੌਰ ਦੀ ਗੜ੍ਹੀ ਤੇ, ਨਾਹਰ ਖਾਂ ਪੌੜੀ ਵੀ ਲਾਉਂਦਾ, ਪਰ ਗੁਰੂ ਸੱਚਾ ਪਾਤਸ਼ਾਹ ਜੀ ਉਹਨੂੰ ਵੀ ਇੱਕ ਤੀਰ ਬਖਸ਼ ਕੇ ਤੇ ਧਰਤੀ ਤੇ ਸਦਾ ਲਈ ਉਹਦੀ ਗੋਦ ਵਿੱਚ ਸਵਾ ਦਿੱਤਾ ਜਾਂਦਾ। ਕਲਗੀਧਰ ਪਿਤਾ ਨੇ ਆਖਿਆ, ਵੇਖਿਆ ਵੀ ਹੁਣ ਫੌਜ ਜਿਹੜੀ ਹੈ ਮੁਗਲ ਪਿੱਛੇ ਹਟ ਗਈ ਆ। ਕਲਗੀਧਰ ਪਿਤਾ ਨੇ ਸਿੰਘਾਂ ਦੇ ਨਾਲ ਮਤਾ ਕਰਕੇ ਪੰਜ ਪੰਜ ਸਿੰਘਾਂ ਦਾ ਜਥਾ ਭੇਜੇ। ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਜਦੋਂ ਵੇਖਿਆ ਕਿ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ, ਹੁਣ ਸਾਹਿਬਜ਼ਾਦਾ ਅਜੀਤ ਸਿੰਘ, ਆ ਵੇਖੋ ਉਹਨਾਂ ਦਾ ਨਾਮ ਕਿੱਡਾ ਭਾਵਪੂਰਤ ਹੈ। ਮੈਨੂੰ ਤੇ ਅਫਸੋਸ ਆਉਂਦਾ ਹੈ, ਅਸੀਂ ਗੁਰੂ ਘਰ ਆ ਕੇ ਵੀ ਆਪਣੇ ਬੱਚਿਆਂ ਦੇ ਨਾਮ ਜਿਹੜੇ ਆ ਨਾ, ਉਹ ਪਤਾ ਹੀ ਨਹੀਂ ਕਿਹੋ ਜਿਹੇ ਰੱਖ ਦਿੱਤੇ। ਮੈਂ ਕਹਿੰਦਾ ਕੁਝ ਨਾ ਕੁਝ ਚਾਰ ਸਾਹਿਬਜ਼ਾਦਿਆਂ ਦੇ ਨਾਵਾਂ ਤੋਂ ਪ੍ਰੇਰਨਾ ਹੀ ਲੈ ਕੇ ਆਪਣੇ ਬੱਚਿਆਂ ਦੇ ਨਾਂ ਸੁਚੱਜੇ ਰੱਖ ਲਈਏ। ਅਜੀਤ ਸਿੰਘ ਤੋਂ ਭਾਵ ਕਿ ਨਾ ਜਿੱਤਿਆ ਜਾਣ ਵਾਲਾ। ਪਰ ਜਦੋਂ ਅਸੀਂ ਕਿਤੇ ਪਰਿਵਾਰ ਨੂੰ ਮਿਲਦੇ ਆ ਨਾ, ਪੁੱਛਦੇ ਆ ਬੱਚੇ ਦਾ ਨਾਮ ਕੀ, ਉਹਦਾ ਨਾਮ ਸੁਣ ਕੇ ਸਾਨੂੰ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਹੋ ਜਾਂਦਾ ਵੀ ਇਹ ਕਿਹੜੇ ਘਰਾਣੇ ਨਾਲ ਸੰਬੰਧਿਤ ਹੈ, ਕਿਹੜੇ ਮੱਤ ਨਾਲ ਸੰਬੰਧਿਤ ਹੈ। ਉਹਨਾਂ ਦੇ ਨਾਮ ਚੜ੍ਹਦੀ ਕਲਾ ਵਾਲੇ ਰੱਖੀਏ। ਆ ਰਿੰਕੂ, ਮਿੰਕੂ, ਟਿੰਕੂ, ਜੋਤੀ ਮੋਤੀ ਨਹੀਂ। ਸਿੱਖ ਇਤਿਹਾਸ ਨੂੰ ਪੜ੍ਹੋਗੇ ਤੇ ਤੁਹਾਨੂੰ ਨਾਮ ਮਿਲਣਗੇ ਸਿੰਘਾਂ ਦੇ। ਹਿੰਦੁਸਤਾਨ ਦੀ ਧਰਤੀ ਦੇ ਸੋਮਨਾਥ ਦੇ ਮੰਦਰ ਐਵੇਂ ਨਹੀਂ ਮੁਗਲ ਲੁੱਟ ਕੇ ਲੈ ਗਏ। ਉਹਨਾਂ ਦੇ ਅੱਗੇ ਖਲੋਤੇ ਹੁੰਦੇ ਸਨ, ਪੁੱਛਦੇ ਤੁਹਾਡਾ ਨਾਮ ਕੀ ਹੈ? ਕਹਿੰਦੇ ਧਨੀ ਰਾਮ। ਦੂਜੇ ਨੂੰ ਪੁੱਛਿਆ ਕੌਡੀ ਮੱਲ।
ਪਰ ਜਦੋਂ ਕਲਗੀਧਰ ਪਿਤਾ ਦੇ ਖਾਲਸੇ ਦਾ ਸਾਹਮਣਾ ਹੋਇਆ, ਪੁੱਛਿਆ ਤੁਹਾਡਾ ਨਾਮ ਕੀ ਆ? ਤੇ ਅੱਗੋਂ ਸਿੰਘ ਨਾਂ ਦੱਸਦੇ ਕਹਿਣ ਲੱਗੇ ਧਰਤ ਧਕੇਲ ਸਿੰਘ। ਦੂਜੇ ਨੂੰ ਪੁੱਛਿਆ ਤੇਰਾ ਨਾਮ ਕੀ ਆ? ਕਹਿੰਦੇ ਗੜਗੱਜ ਸਿੰਘ। ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਮ ਦੇ ਨਾਮ ਵੀ ਗੜਗੱਜ ਸ਼ਬਦ ਲੱਗਦਾ। ਤੀਸਰੇ ਨੂੰ ਪੁੱਛਿਆ ਖੜਕ ਸਿੰਘ, ਸੁਬੇਗ ਸਿੰਘ, ਸ਼ਾਬਾਜ ਸਿੰਘ। ਆ ਨਾਵਾਂ ਦੇ ਅੰਦਰ ਕੋਈ ਅਰਥ ਆ, ਕੋਈ ਭਾਵ ਆ। ਨਾਂ ਜਿਹੜਾ ਹੋਏਗਾ, ਬੰਦਾ ਭਾਵੇਂ ਨਾਂ ਵੀ ਵੇਖਿਆ ਹੋਵੇ, ਉਹਦੇ ਨਾਂ ਨੂੰ ਸੁਣ ਕੇ ਬੰਦਾ ਆਖੇ ਵੀ ਵਾਕਈ ਬੰਦਾ ਕੋਈ ਚੜ੍ਹਦੀ ਕਲਾ ਵਾਲਾ। ਤੁਹਾਡੇ ਨਾਮ ਦੇ ਵਿੱਚੋਂ ਤੁਹਾਡੀ ਸ਼ਖਸੀਅਤ ਉੱਭਰ ਕੇ ਸਾਹਮਣੇ ਆਉਣੀ। ਨਾਮ ਜਿਹੜਾ ਤੁਹਾਡੀ ਸ਼ਖਸੀਅਤ ਦੀ ਘਾੜਤ ਘੜਦਾ ਹੈ। ਨਾਮ ਜਿਹੜਾ ਸੁਣ ਕੇ ਵੀ ਅਗਲਾ ਵਿਅਕਤੀ ਢਹਿੰਦੀ ਕਲਾ ਵਾਲਾ ਹੋਵੇ, ਉਹ ਸੁਣ ਕੇ ਜਿਹੜਾ ਉਹ ਚੜ੍ਹਦੀ ਕਲਾ ਚ ਆ ਜਾਏ। ਉਹ ਗੁਰੂ ਕੇ ਸਿੱਖੋ, ਸਿੱਖ ਰਹਿਤ ਮਰਿਆਦਾ ਕਹਿੰਦੀ ਬੱਚੇ ਨੇ ਜਨਮ ਲਿਆ, ਗੁਰਦੁਆਰਾ ਸਾਹਿਬ ਆਓ, ਹੁਕਮਨਾਮਾ ਲੈ ਕੇ ਉਹਦੇ ਪਹਿਲੇ ਅਕਸ਼ਰ ਦੇ ਉੱਤੇ ਨਾਮ ਰੱਖੋ। ਸਾਨੂੰ ਅੱਜ ਮਰਿਆਦਾ ਹੀ ਭੁੱਲ ਗਈ ਹੈ, ਸਾਨੂੰ ਪਤਾ ਹੀ ਨਹੀਂ ਲੱਗਾ ਸਾਡੇ ਘਰ ਦੇ ਵਿੱਚ ਕਦੋਂ ਬੂਹੇ ਪਾਰ ਕਰਕੇ ਦੂਜੀਆਂ ਮਰਿਆਦਾਵਾਂ ਸਾਡੇ ਘਰ ਦੇ ਵਿੱਚ ਰੀਤਾਂ ਵਾਂਗ ਉਹ ਆਣ ਕੇ ਪਹੁੰਚ ਗਈਆਂ ਨੇ। ਇਸ ਕਰਕੇ ਸਾਧ ਸੰਗਤ, ਸਾਹਿਬਜ਼ਾਦਾ ਅਜੀਤ ਸਿੰਘ ਆਉਂਦਾ ਹੈ ਤੇ ਉਹਨੂੰ ਬੜੇ ਧਿਆਨ ਨਾਲ ਵੇਖਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਹੀਂ ਆਖਿਆ ਵੀ ਆ ਪੁੱਤਰ ਤੂੰ ਹੀ ਜੰਗ 'ਚ ਚੱਲ, ਨਹੀਂ, ਸਾਹਿਬਜ਼ਾਦਾ ਅਜੀਤ ਸਿੰਘ ਖੁਦ ਚੱਲ ਕੇ ਆਇਆ। ਕਹਿੰਦਾ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਵੀ ਗਿਆ ਤਾਂ ਜੀਤਾ ਵਾਪਸ ਨਹੀਂ ਆਊਂਗਾ। ਪੰਜਾਂ ਦਾ ਜਥਾ ਭੇਜਿਆ। ਗੁਰੂ ਕਲਗੀਧਰ ਪਿਤਾ ਆਪ ਖੁਦ ਚਮਕੌਰ ਦੀ ਗੜ੍ਹੀ ਦੇ ਉੱਤੇ ਖਲੋ ਕੇ ਵੇਖਦੇ ਪਏ ਵੀ ਮੇਰਾ ਪੁੱਤਰ ਕਿੰਨਾ ਕੁ ਜੂਝਦਾ ਹੈ। ਆਪਣੇ ਮਾਂ-ਬਾਪ ਦੀ ਖੁਆਇਸ਼ ਹੁੰਦੀ ਹੈ ਨਾ, ਮੇਰਾ ਪੁੱਤਰ ਡੀਸੀ ਬਣੇ, ਐਮਬੀਬੀਐਸ ਬਣੇ, ਆਈਪੀਐਸ ਅਫਸਰ ਬਣੇ, ਕੋਈ ਕਹਿੰਦਾ ਟੀਚਰ ਇੰਜੀਨੀਅਰ ਬਣੇ। ਪਰ ਕਲਗੀਧਰ ਪਿਤਾ ਦੀ ਵੀ ਕੋਈ ਖੁਆਇਸ਼ ਹੈਗੀ ਆ ਨਾ, ਮੇਰਾ ਪੁੱਤਰ ਕਿਹੋ ਜਿਹਾ ਹੋਣਾ ਚਾਹੀਦਾ। ਕਹਿੰਦੇ ਖੁਆਇਸ਼ ਹੈ ਤੁਝੇ ਤੇਗ ਚਲਾਤੇ ਹੁਏ ਦੇਖੇ। ਕਹਿਣ ਲੱਗੇ ਹਮ ਆਗ ਸੇ ਤੁਮੇ ਸੀਨੇ ਮੇ ਬਰਛੀ ਖਾਤੇ ਹੁਏ ਦੇਖੇ। ਆ ਵੇਖੋ ਗੁਰੂ ਕਲਗੀਧਰ ਪਿਤਾ ਦੀ ਖੁਆਇਸ਼। ਕਹਿੰਦੇ ਹਮ ਆਗ ਸੇ ਤੁਮੇ ਸੀਨੇ ਮੇ ਬਰਛੀ ਖਾਤੇ ਹੁਏ ਦੇਖੇ। ਆ ਖੁਆਇਸ਼ ਹੈ ਤੂੰ ਸੀਨੇ ਵਿੱਚ ਬਰਛੀ ਖਾਵੇਂ, ਕਿਤੇ ਪਿੱਠ 'ਚ ਨਾ ਖਾਵੇਂ। ਇਹ ਹੈ ਖੁਆਇਸ਼।
ਅੱਜ ਬੱਚਿਆਂ ਨੂੰ ਤੁਸੀਂ ਕੋਈ ਅਹੁਦੇਦਾਰ ਬਣਾਉਣ ਤੋਂ ਪਹਿਲਾਂ ਉਹਨਾਂ ਨੂੰ ਚੰਗੇ ਇਨਸਾਨ ਬਣਾਓ, ਚੰਗੇ ਵਿਅਕਤੀ ਬਣਾਓ, ਚੰਗੇ ਉਹਨਾਂ ਦੇ ਅੰਦਰ ਕਿਰਦਾਰ ਪੈਦਾ ਕਰੋ। ਮੈਂ ਵੀ ਅਰਜ਼ ਕਰਾਂ ਸਾਧ ਸੰਗਤ, ਜਿਨ੍ਹਾਂ ਦੇ ਦਿਨ ਮਨਾ ਰਹੇ ਜੇ ਉਹਨਾਂ ਦਾ ਕਿਰਦਾਰ ਬੜਾ ਉੱਚਾ ਜੇ। ਕਿਰਦਾਰ ਸ਼ਿੰਗਾਰ ਜਿਹੜਾ ਆ ਉਹ ਬਾਜ਼ਾਰਾਂ ਵਿੱਚ ਵਿਕਦਾ ਹੈ, ਤੇ ਸ਼ਿੰਗਾਰ ਜਿਹੜਾ ਤਨ ਤੇ ਬੰਦਾ ਲਾਉਂਦਾ ਤੇ ਕਿੰਨਾ ਕੁ ਚਿਰ ਰਹਿੰਦਾ ਜੇ? ਕੁਝ ਸਮੇਂ ਬਾਅਦ ਬੰਦਾ ਅਸਲੀਅਤ ਰੂਪ ਵਿੱਚ ਆ ਜਾਂਦਾ। ਜਿੰਨੀ ਸੰਗਤ ਬੈਠੀ ਇੱਕ ਵਾਰੀ ਆਖੋ ਸਤਨਾਮ ਸ਼੍ਰੀ। ਸ਼ਿੰਗਾਰ ਜਿਹੜਾ ਉਹ ਬਾਜ਼ਾਰਾਂ 'ਚ ਵਿਕਦਾ ਹੈ ਤੇ ਕਿਰਦਾਰ ਬਣਾਉਣਾ ਪੈਂਦਾ। ਅੱਜ ਅਖਬਾਰਾਂ ਵਿੱਚ, ਖਬਰਾਂ ਵਿੱਚ ਅੱਜ ਕਿਰਦਾਰ ਜਿਹੜਾ ਤੁਸੀਂ ਵੇਖਦੇ ਕਿਵੇਂ ਆਪਾਂ ਮਲੀਆ ਮੇਟ ਹੁੰਦਾ, ਕੋਈ ਰਿਸ਼ਵਤ, ਕੋਈ ਬੇਈਮਾਨੀ, ਕੋਈ ਧੋਖਾ, ਤੇ ਕਈ ਪਤਨੀ ਜਿਹੜੀ ਆਪਣੇ ਪਤੀ ਦਾ ਕਤਲ ਕਰਦੀ ਪਈ ਤੇ ਕਈ ਪੁੱਤਰ ਜਿਹੜੇ ਆਪਣੀ ਮਾਂ ਨੂੰ ਕਤਲ ਕਰਦੇ ਪਏ। ਅੱਜ ਕਿਰਦਾਰ ਜਿਹੜਾ ਨਾ ਉਹਦੀ ਨਸਲ ਕੁਸ਼ੀ ਹੋ ਰਹੀ ਹੈ। ਸ਼ਿੰਗਾਰ ਵਿਕਦਾ ਹੈ ਤੇ ਕਿਰਦਾਰ ਬਣਾਉਣਾ ਪੈਂਦਾ ਹੈ, ਪਰ ਜਿਨ੍ਹਾਂ ਦਾ ਕਿਰਦਾਰ ਉੱਚਾ ਆ ਉਹਨਾਂ ਨੂੰ ਹੀ ਮਨੁੱਖ ਜਿਹੜਾ ਬਾਰ-ਬਾਰ ਯਾਦ ਕਰਦਾ। ਇਸ ਕਰਕੇ ਸਾਧ ਸੰਗਤ, ਸਾਹਿਬਜ਼ਾਦਾ ਅਜੀਤ ਸਿੰਘ ਜੂਝਦਾ ਪਿਆ, ਚਮਕੌਰ ਦੀ ਗੜ੍ਹੀ ਦੇ ਅੰਦਰ ਸ਼ਹਾਦਤ ਦਾ ਜਾਮ ਪੀਂਦਾ, ਤੇ ਕਲਗੀਧਰ ਪਿਤਾ ਨੇ ਸੋਗ ਮਨਾਇਆ ਨਹੀਂ, ਸਗੋਂ ਚੜ੍ਹਦੀ ਕਲਾ ਨਾਲ ਜੈਕਾਰੇ ਛੱਡੇ ਸੀ। ਪਰ ਮੈਨੂੰ ਮਾਫੀ ਦੇ ਦਿਓ, ਜਦੋਂ ਇਤਿਹਾਸ ਨੂੰ ਸੁਣਾਉਣਾ ਨਾ ਨਾਲ ਦੂਸਰੇ ਵੀ ਹਵਾਲੇ ਦੇਣੇ ਪੈਂਦੇ। ਦੂਜੇ ਪਾਸੇ ਵੇਖੋ ਸਨਾਤਨ ਮਤ, ਰਾਜਾ ਦਸ਼ਰਥ ਆ ਆਪਣੇ ਬੱਚਿਆਂ ਨੂੰ ਬਨਵਾਸ ਦਿੰਦਾ ਪਿਆ, ਪਤਾ ਵੀ ਕੁਝ ਸਾਲਾਂ ਬਾਅਦ ਵਾਪਸ ਆ ਜਾਣੇ ਆ, ਆਪਣੇ ਮਹਿਲਾਂ ਦੇ ਉੱਤੇ ਖਲੋਤਾ ਹੈ। ਜਿੰਨਾ ਚਿਰ ਤੱਕ ਦੇਖਦੇ ਰਹੇ ਦੇਖਦਾ ਰਿਹਾ, ਜਦੋਂ ਅੱਖਾਂ ਤੋਂ ਦੂਰ ਹੋ ਗਏ, ਦੂਰ ਚਲੇ ਗਏ, ਉਹਨੇ ਮਹਿਲਾਂ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਹੋਰ ਵੇਖੋ ਇਸਲਾਮ ਮਤ, ਹਜ਼ਰਤ ਇਬਰਾਹੀਮ ਉਹ ਖੁਦਾ ਦੀ ਇਬਾਦਤ ਕਰਦਾ, ਕਹਿੰਦੇ ਤੈਨੂੰ ਖੁਦਾ ਮਿਲ ਜਾਏਗਾ। ਕਹਿੰਦੇ ਕਿਵੇਂ? ਕਹਿੰਦੇ ਤੈਨੂੰ ਆਪਣੇ ਪੁੱਤਰ ਦੀ ਬਲੀ ਦੇਣੀ ਪਵੇਗੀ।
ਕਹਿਣ ਲੱਗੇ ਮੇਰੇ ਕੋਲੋਂ ਨਹੀਂ ਹੋ ਸਕਦਾ, ਏਦਾਂ ਕਰੋ, ਮੈਂ ਪੁੱਤਰ ਦੀ ਬਲੀ ਦਵਾਂਗਾ, ਪਰ ਮੇਰੀ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿਓ ਜੀ। ਗੁਰੂ ਕਲਗੀਧਰ ਨੇ ਅੱਖਾਂ ਤੇ ਪੱਟੀ ਬੰਨ੍ਹੀ, ਸਾਹਮਣੇ ਅਜੀਤ ਸਿੰਘ ਸਾਹਿਬਜ਼ਾਦਾ ਜੂਝਦਾ ਪਿਆ। ਮੈਂ ਕਹਿੰਦਾ ਹੈਰਾਨ ਆ ਕੌਮ ਦੇ ਉੱਤੇ, ਐਡਾ ਮਹਾਨ ਇਤਿਹਾਸ ਛੱਡ ਕੇ ਅੱਜ ਵੀ ਮਿੱਟੀਆਂ ਤੇ ਕਬਰਾਂ ਨੂੰ ਤੇ ਪਖੰਡੀਆਂ ਦੇ ਅੱਗੇ ਮੱਥੇ ਟੇਕਦੇ ਪਏ। ਉਹ ਹੈ ਕਲਗੀਧਰ ਪਿਤਾ ਵਰਗਾ, ਉਹਦੀ ਬਰਾਬਰਤਾ ਕਰ ਲਵੇ। ਪੱਟੀ ਨਹੀਂ ਬੰਨ੍ਹੀ, ਇਬਰਾਹੀਮ ਦੇ ਅੱਖਾਂ ਤੇ ਪੱਟੀ ਬੰਨ੍ਹੀ ਤੇ ਸਾਧ ਸੰਗਤ ਉਹਦੇ ਪੁੱਤਰ ਦੀ ਬਲੀ ਨਹੀਂ, ਇੱਕ ਬੱਕਰੇ ਦੀ ਬਲੀ ਦੇਣੀ ਜਿਹੜੀ ਆ, ਉਸ ਦਿਨ ਤੋਂ ਫਿਰ ਆਰੰਭ ਹੋ ਗਿਆ ਬਕਰੀਦ ਇਸਲਾਮ ਜਗਤ ਦੇ ਅੰਦਰ। ਪਰ ਧੰਨ ਏ ਗੁਰੂ ਕਲਗੀਧਰ ਪਿਤਾ, ਪੁੱਤਰਾਂ ਦਾ ਵਿਛੋੜਾ, ਪੁੱਤਰਾਂ ਦਾ ਵਿਯੋਗ, ਪੁੱਤਰਾਂ ਦਾ ਦੁਨੀਆ ਤੋਂ ਚਲੇ ਜਾਣਾ, ਸਾਧ ਸੰਗਤ ਲੋਕਾਂ ਕੋਲੋਂ ਸਹਿਣ ਨਾ ਹੋਇਆ, ਪਰ ਕਲਗੀਧਰ ਪਿਤਾ ਨੇ ਆਪਣੇ ਪੁੱਤਰ ਨੂੰ ਕੁਰਬਾਨ ਹੁੰਦਿਆਂ ਵੇਖ ਕੇ ਜੈਕਾਰੇ ਛੱਡੇ ਸਨ। ਅੱਜ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਆਉਂਦਾ ਹੈ, ਕਹਿਣ ਲੱਗੇ ਪਿਤਾ ਜੀ ਮੈਨੂੰ ਵੀ ਆਗਿਆ ਦਿਓ, ਮੈਂ ਵੀ ਇਸ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪਾਵਾਂ। ਪੰਜ ਸਿੰਘ ਉਹਨਾਂ ਨਾਲ ਵੀ ਭੇਜੇ। ਕਿੰਨੀ ਕੁ ਉਮਰ ਆ? ਪੰਦਰਾਂ ਤੇ ਸਤਾਰਾਂ ਜਾਂ ਚੌਦਾਂ ਤੇ ਸੋਲਾਂ ਲਾ ਲਓ, ਕਿੰਨੀ ਕੁ ਉਮਰ ਆ? ਅੱਜ ਸਾਡੇ ਬੱਚੇ ਜਿਹੜੇ, ਉਹਨਾਂ ਵੱਲ ਧਿਆਨ ਮਾਰਿਓ ਕਿ ਉਹਨਾਂ ਨੂੰ ਇਹਨਾਂ ਸ਼ਹਾਦਤਾਂ ਦਾ ਜਾਮ ਪੀਣ ਵਾਲੇ ਸਾਹਿਬਜ਼ਾਦੇ ਦੇ ਨਾਮ ਵੀ ਯਾਦ ਆ। ਸਾਹਿਬਜ਼ਾਦਾ ਜੁਝਾਰ ਸਿੰਘ ਵੀ ਜਿਹੜਾ ਹੈ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਐ ਖੁਦਾ, ਅੱਜ ਤੇਰੀ ਅਮਾਨਤ ਮੁਝਸੇ ਅਦਾ ਹੋਈ ਆ, ਤੂੰ ਅਮਾਨਤ ਦਿੱਤੀ ਸੀ, ਆ ਮੈਂ ਤੈਨੂੰ ਅਦਾ ਕਰ ਦਿੱਤੀ। ਗੁਰੂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਜ ਆਪ ਮਨ ਬਣਾਇਆ ਕਿ ਚਮਕੌਰ ਦੀ ਗੜ੍ਹੀ ਦੇ ਮੈਦਾਨ ਦੇ ਵਿੱਚ ਮੈਂ ਵੀ ਜੂਝਾਂ। ਆਹ ਤਵੱਜੋ ਦੇ ਕੇ ਸੁਣਿਓ ਜੀ। ਪਰ ਉਹਨਾਂ ਦੇ ਸਾਹਮਣੇ ਪੰਜ ਸਿੰਘ, ਪੰਜ ਪਿਆਰੇ ਜਿਹੜੇ ਡਟ ਗਏ। ਲੋਕਤੰਤਰ ਇੱਕ ਉਹ ਸਮਾਂ ਸੀ, ਗੁਰੂ ਸਾਹਿਬਾਨ ਨੇ ਪੰਜਾਂ ਨੂੰ ਚੁਣਿਆ ਤੇ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਲਈ। ਅੱਜ ਉਹ ਪੰਜ ਕਹਿਣ ਲੱਗੇ, ਅੱਜ ਤੁਹਾਨੂੰ ਸਾਡਾ ਹੁਕਮ ਮੰਨਣਾ ਪਵੇਗਾ। ਪੰਚ ਪ੍ਰਵਾਨ, ਪੰਚ ਪ੍ਰਧਾਨ, ਇਹ ਲੋਕਤੰਤਰ ਦੀ ਸਥਾਪਨਾ ਜਿਹੜੀ ਗੁਰੂ ਸਾਹਿਬਾਨ ਨੇ ਕੀਤੀ। ਅੱਜ ਵੇਖੋ ਹਿੰਦੁਸਤਾਨ ਦੀ ਧਰਤੀ ਤੇ ਲੋਕਤੰਤਰ ਦੀਆਂ ਧੱਜੀਆਂ ਉੱਡਦੀਆਂ ਪਈਆਂ ਨੇ। ਅੱਜ ਹਿੰਦੁਸਤਾਨ ਦੀ ਧਰਤੀ ਤੇ ਜਾਤੀਵਾਦ ਤੇ ਧਰਮ ਦੇ ਨਾਂ ਤੇ ਮਨੁੱਖ ਨੂੰ ਗੁੰਮਰਾਹ ਕਰਕੇ ਲੁੱਟਿਆ ਜਾ ਰਿਹਾ।
ਅੱਜ ਲੋਕਤੰਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੁੱਤਰ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਪੰਜਾਂ ਦਾ ਹੁਕਮ ਮੰਨਦੇ ਨੇ। ਮਤਾ ਕਿਤੇ ਸੋਚਿਆ ਕਰੋ ਵੀ ਕੱਲੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਨਹੀਂ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਗੁਰਤਾ ਗੱਦੀ ਦਿੱਤੀ। ਜੇ ਪੰਥ ਨਹੀਂ ਤੇ ਗ੍ਰੰਥ ਕੋ ਕੌਣ ਮਾਨੇਗਾ? ਪੰਥ ਚੜ੍ਹਦੀ ਕਲਾ ਚਾਹੀਦੀ ਹੈ, ਏਕਤਾ ਚਾਹੀਦੀ ਹੈ। ਇੱਕ ਨਿਸ਼ਾਨ ਸਾਹਿਬ ਹੈ, ਇੱਕ ਗ੍ਰੰਥ ਆ, ਇੱਕ ਸੰਗਤ ਹੈ, ਇੱਕ ਪੰਗਤ ਹੈ, ਵਿਧੀ ਵਿਧਾਨ ਜਿਹੜਾ ਗੁਰੂ ਨੇ ਦਿੱਤਾ, ਲੋਕਤੰਤਰ। ਇੱਕੋ ਇੱਕ ਗੁਰੂ ਨਾਨਕ ਦਾ ਘਰ ਆ ਜਿਹੜਾ ਲੋਕਤੰਤਰ ਸਮੁੱਚੀ ਮਾਨਵਤਾ ਨੂੰ ਬਰਾਬਰਤਾ ਦਾ ਦਰਜਾ ਦਿੰਦਾ ਹੈ। ਨਹੀਂ ਤੇ ਤੱਕ ਕੇ ਵੇਖੋ, ਭਾਵੇਂ ਕਿ ਵੱਡੇ ਅਹੁਦੇ ਤੇ ਹੀ, ਪਰ ਉਹ ਛੋਟੇ ਕਬੀਲੇ ਦੇ ਵਿੱਚੋਂ ਹੋਣ ਕਰਕੇ ਆ ਸਨਾਤਨੀਆਂ ਨੇ ਮੰਦਰ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ। ਪਰ ਵੱਡੇ ਅਹੁਦੇ ਤੇ ਭਾਵੇਂ ਸੀ ਭਾਵੇਂ ਨਹੀਂ, ਪਰ ਗੁਰੂ ਨਾਨਕ ਦੇ ਘਰ, ਗੁਰੂ ਰਾਮਦਾਸ ਜੀ ਦੇ ਘਰ ਆਣ ਕੇ ਮੱਥਾ ਵੀ ਟੇਕਿਆ ਬੀਬੀ ਨੇ, ਤੇ ਸਾਧ ਸੰਗਤ ਕੁਝ ਘੜੀਆਂ ਬਹਿ ਕੇ ਕੀਰਤਨ ਵੀ ਸਰਵਣ ਕੀਤਾ। ਮਹਾਰਾਜ ਜੀ ਕਿਰਪਾ ਕਰ। ਲੋਕਤੰਤਰ ਅੱਜ ਕਲਗੀਧਰ ਪਿਤਾ ਚਮਕੌਰ ਦੀ ਗੜ੍ਹੀ ਛੱਡਣ ਦਾ ਜਿਹੜਾ ਸੀ ਉਹ ਪੰਜਾਂ ਪਿਆਰਿਆਂ ਨੇ ਹੁਕਮ ਕੀਤਾ ਜੀ, ਤੁਸੀਂ ਚਮਕੌਰ ਦੀ ਗੜ੍ਹੀ ਛੱਡ ਜਾਓ। ਕਹਿੰਦੇ ਕਲਗੀਧਰ ਪਿਤਾ ਅਸੀਂ ਕੁਰਬਾਨ ਹੋ ਜਾਵਾਂਗੇ, ਕੋਈ ਗੱਲ ਨਹੀਂ, ਪਰ ਤੁਹਾਡਾ ਰਹਿਣਾ ਬੜੀ ਜ਼ਰੂਰੀ ਹੈ। ਤੁਸੀਂ ਸਾਡੇ ਵਰਗੇ ਬੜੇ ਪੈਦਾ ਕਰ ਦਵੋਗੇ। ਸਾਡੇ ਵਰਗੇ ਦੇ ਅੰਦਰ ਜੁਰਤ, ਇਖਲਾਕ, ਕਿਰਦਾਰ, ਉਹ ਤੁਹਾਡੇ ਅੰਦਰ ਜੁਗਤੀ ਆ, ਤੁਸੀਂ ਪੈਦਾ ਕਰ ਦਵੋਗੇ। ਅਸੀਂ ਕੁਰਬਾਨ ਹੋ ਜਾਵਾਂਗੇ, ਕੋਈ ਗੱਲ ਨਹੀਂ। ਕਲਗੀਧਰ ਪਿਤਾ ਨੇ ਅੱਜ ਨਾ ਸਿੱਖਾਂ ਨੂੰ ਆਵਾਜ਼ ਮਾਰੀ, ਸਾਰੇ ਇਕੱਠੇ ਹੋਏ। ਕਹਿਣ ਲੱਗੇ ਵੇਖ, ਦੋ ਬੱਚੇ ਕੁਰਬਾਨ ਹੋ ਗਏ ਨੇ ਤੇ ਦੋ ਦਾ ਪਤਾ ਕੋਈ ਨਹੀਂ। ਐ ਖਾਲਸਾ, ਤੇਰੇ ਤੋਂ ਪਿਤਾ ਵੀ ਕੁਰਬਾਨ ਕੀਤਾ, ਮਾਂ ਦਾ ਵੀ ਕੋਈ ਪਤਾ ਨਹੀਂ ਆ ਕਿੱਥੇ ਆ, ਉਹ ਵੀ ਤੇਰੇ ਤੋਂ ਕੁਰਬਾਨ ਆ। ਵੇਖ ਆਨੰਦਾਂ ਦੀ ਪੁਰੀ ਜਿੱਥੇ ਖਾਲਸਾ ਸਾਜਿਆ, ਉਹ ਵੀ ਕੁਰਬਾਨ ਕਰ ਦਿੱਤਾ। ਅੱਜ ਮੇਰੇ ਕੋਲ ਇੱਕ ਚੀਜ਼ ਆ, ਉਹ ਵੀ ਅੱਜ ਮੈਂ ਤੈਨੂੰ ਦੇ ਦੇਣ ਲੱਗਾ। ਸਿੱਖਾਂ ਨੇ ਪੁੱਛਿਆ ਕਿਹੜੀ ਸਤਿਗੁਰੂ? ਭਾਈ ਸੰਗਤ ਸਿੰਘ ਨੂੰ ਆਵਾਜ਼ ਮਾਰੀ, ਆਵਾਜ਼ ਮਾਰ ਕੇ ਆਪਣੇ ਕਲਗੀ ਤੋੜਾ ਦਸਤਾਰ ਲਾਹ ਕੇ ਭਾਈ ਸੰਗਤ ਸਿੰਘ ਦੇ ਸਿਰ ਤੇ ਸਜਾ ਕੇ ਭਲਾ ਕੀ ਕਹਿੰਦੇ, ਲੈ ਖਾਲਸਾ ਅੱਜ ਤੋਂ ਤੈਨੂੰ ਸਰਦਾਰੀਆਂ ਵੀ ਬਖਸ਼ ਦਿੱਤੀਆਂ।
ਅੱਜ ਤੋਂ ਤੈਨੂੰ ਜਿਹੜਾ ਅਸੀਂ ਸਰਦਾਰੀਆਂ ਵੀ ਸੌਂਪ ਦਿੱਤੀਆਂ ਨੇ। ਆ ਵੇਖੋ, ਕਲਗੀਧਰ ਪਿਤਾ ਨੇ ਕਲਗੀ ਤੋੜਾ ਤੇ ਉਹ ਦਸਤਾਰ ਜਿਹੜੀ ਆਪਣੇ ਸਿੱਖ ਦੇ ਉੱਤੇ ਸਜਾ ਦਿੱਤੀ। ਕੇਵਲ ਕਿਹਾ ਹੀ ਨਹੀਂ, ਖਾਲਸਾ ਮੇਰੋ ਰੂਪ ਹੈ, ਖਾਸ ਖਾਲਸੇ ਮੈਂ ਹਉ ਕਰੂ ਨਿਵਾਸ, ਖਾਲਸਾ ਮੇਰਾ ਰੂਪ ਹੈ। ਤੇਰੇ ਵਿੱਚ ਤੇ ਮੇਰੇ ਵਿੱਚ ਹੁਣ ਕੋਈ ਅੰਤਰ ਹੀ ਨਹੀਂ। ਤੋਹੀ ਮੋਹੀ ਅੰਤਰ ਕੈਸਾ, ਤੇਰੇ ਵਿੱਚ ਤੇ ਮੇਰੇ ਵਿੱਚ ਅੰਤਰ ਕੋਈ ਨਹੀਂ। ਅੱਜ ਉਹ ਸਰਦਾਰੀਆਂ ਨੂੰ ਅਸੀਂ ਸੰਭਾਲਿਆ ਜਿਹੜਾ ਕਲਗੀਧਰ ਪਿਤਾ ਨੇ ਦਿੱਤੀਆਂ ਨੇ। ਉਹ ਸਰਦਾਰੀਆਂ ਜਿਹੜੀਆਂ ਸੀ ਕਾਇਮ ਰੱਖਣੀਆਂ ਸੀ, ਜਿਹੜੀ ਸਰਦਾਰੀ ਭਾਈ ਸੰਗਤ ਸਿੰਘ ਦੇ ਸਿਰ ਦੇ ਉੱਤੇ ਕਲਗੀ ਤੋੜਾ ਤੇ ਦਸਤਾਰ ਸਜਾ ਕੇ ਆਖਿਆ ਸੀ, ਲੈ ਖਾਲਸਾ ਮੈਂ ਤੇਰੇ ਤੋਂ ਨੰਦਾਂ ਦੀ ਪੁਰੀ, ਪਿਤਾ ਮਾਂ ਤੇ ਆ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੇ, ਲੈ ਅੱਜ ਤੋਂ ਤੈਨੂੰ ਸਰਦਾਰੀਆਂ ਵੀ ਬਖਸ਼ ਦਿੱਤੀਆਂ ਨੇ। ਐਡਾ ਵੱਡਾ ਜਿਹੜਾ ਸਿਧਾਂਤ ਤੇ ਕਲਗੀਧਰ ਪਿਤਾ ਨੇ ਜਦੋਂ ਨਾ ਸਾਧ ਸੰਗਤ ਚਮਕੌਰ ਦੀ ਗੜ੍ਹੀ ਛੱਡੀ, ਰਾਤ ਦਾ ਹਨੇਰਾ ਆ ਤੇ ਪੈਰ ਜਿਹੜਾ ਸੀ ਨਾ ਉਹਦੀ ਠੋਕਰ ਵੱਜੀ ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਲ। ਪਾਵਨ ਸਰੀਰ ਜੰਗ ਦੇ ਮੈਦਾਨ 'ਚ ਪਏ ਆ ਨਾ, ਤੇ ਭਾਈ ਦਇਆ ਸਿੰਘ ਜੀ ਨਾਲ ਨੇ। ਕਹਿਣ ਲੱਗੇ, ਦਾਤਾ ਜੇ ਤੁਹਾਡਾ ਹੁਕਮ ਹੋਵੇ ਤੇ ਕਮਰ ਕੱਸਾ ਖੋਲ ਕੇ ਇਹਨਾਂ ਪਾਵਨ ਸ਼ਰੀਰਾਂ ਦੇ ਉੱਤੇ ਪਾ ਦਵਾਂ। ਸੁਣਕਰ ਬਾਤ ਗੁਰੂ ਜੀ ਬੋਲੇ, ਸੁਣ ਗੁਰਸਿੱਖਾ, ਧਰਮ ਕੇ ਰਾਹ ਪਰ ਹੈ ਜੋ ਮਰਤੇ, ਨਹੀਂ ਕਫਨ ਕਿਸਮਤ ਮੇਂ ਲਿਖਾ, ਸ਼ਹੀਦ ਕੇ ਮੂੰਹ ਪਰ ਕਫਨ ਕਾ ਪਰਦਾ, शहादत का दस्तूर नहीं, केवल मेरा ही बेटा कफन में लेटे, जे मुझको मंजूर नहीं। फिर एक के साथ प्यार जताना, जे कहीं का इंसाफ नहीं, जो बेटो बेटों में फर्क समझे, ऐसा कोई बाप नहीं। ਸਾਹਿਬਜ਼ਾਦੇ ਦੀ ਪਾਵਨ ਸ਼ਰੀਰਾਂ ਦੇ ਉੱਤੇ ਭਾਈ ਦਇਆ ਸਿੰਘ ਜੀ ਇਹ ਕਫਨ ਪਾਉਣ ਤੋਂ ਪਹਿਲਾਂ ਮੇਰੇ ਪਿਆਰੇ ਸਿੱਖਾਂ ਦੇ ਉੱਤੇ ਵੀ ਪਾਓ। ਮੇਰੇ ਸਿੱਖਾਂ ਵਿੱਚ ਤੇ ਸਾਹਿਬਜ਼ਾਦਿਆਂ ਵਿੱਚ ਕੋਈ ਅੰਤਰ ਨਹੀਂ। ਸਾਧ ਸੰਗਤ, ਗੁਰੂ ਕਲਗੀਧਰ ਪਿਤਾ ਕਹਿਣ ਲੱਗੇ, ਭਾਈ ਦਇਆ ਸਿੰਘ ਜੀ ਇਹ ਸਰੀਰ ਹੁਣ ਮਿੱਟੀ ਨੇ ਤੇ ਮਿੱਟੀ ਨਾਲ ਬਹੁਤਾ ਮੋਹ ਨਹੀਂ ਕਰੀਦਾ, ਆਓ ਅੱਗੇ ਚੱਲੀਏ। ਚਮਕੌਰ ਦੀ ਗੜ੍ਹੀ ਛੱਡੀ। ਉਹਨਾਂ ਨੇ ਚਮਕੌਰ ਦੀ ਗੜ੍ਹੀ ਵੀ ਛੱਡ ਦਿੱਤੀ। ਸਾਧ ਸੰਗਤ, ਆਉਣ ਵਾਲਾ ਇਤਿਹਾਸ ਫਿਰ ਅੱਗੇ ਜਿਹੜਾ ਸੁਣਾਇਆ ਜਾਏਗਾ, ਸਤਿਗੁਰੂ ਕਿਰਪਾ ਕਰ। ਮੈਂ ਸ਼ੁਰੂ ਕੀਤਾ ਸੀ ਮਨ ਦੀ ਤੇ ਤਨ ਦੀ ਖੁਰਾਕ ਦਾ। ਜਿਨ੍ਹਾਂ ਨੇ ਜੂਝ ਕੇ ਸ਼ਹਾਦਤਾਂ ਦਿੱਤੀਆਂ, ਸੱਚ ਜਾਣਿਓ ਕੱਲਾ ਤਨ ਹੀ ਨਹੀਂ, ਮਨ ਦੀ ਖੁਰਾਕ ਵੀ ਰੋਜ਼ ਲੈਂਦੇ ਸਨ।
ਆ ਮਨ ਦੀ ਖੁਰਾਕ ਘਰ ਦੇ ਵਿੱਚ ਵੀ ਲੈ ਸਕਦੇ ਬੈਠ ਕੇ ਬਾਣੀ ਪੜ੍ਹ ਕੇ, ਗੁਰੂ ਘਰ ਆਣ ਕੇ ਸਤ ਸੰਗਤ ਵਿੱਚ ਬੈਠ ਕੇ ਵੀ ਚੰਗੀ ਖੁਰਾਕ ਜਿਹੜੀ ਮਨ ਦੀ ਲੈਣੀ ਆਪਾਂ। ਮਾੜੇ ਵਿਚਾਰ, ਮਾੜੀ ਸੰਗਤ ਤੇ ਜਿਹੜੇ ਮਾੜੇ ਅਵਗੁਣ ਨੇ, ਅਵਗੁਣਾਂ ਦਾ ਤਿਆਗ ਕਰਨਾ ਹੈ ਤੇ ਗੁਰੂ ਸਾਹਿਬ ਦੇ ਬਚਨਾਂ ਉੱਤੇ ਪਹਿਰਾ ਦੇਣਾ ਹੈ। ਫਰੀਦਾ ਜਿੰਨੀ ਕਮੀ ਨਾਹੇ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਉਹ ਕਰਮ ਨਾ ਕਰੀਏ ਜਿਸ ਕਰਮ ਕਰਕੇ ਸਾਨੂੰ ਨਮੋਸ਼ੀ ਸਿਰ ਝੁਕਾਉਣਾ ਪਵੇ। ਮਹਾਰਾਜ ਜੀ ਕਹਿੰਦੇ ਸੋਈ ਕੰਮ ਕਮਾਏ ਜਿਤ ਮੁਖ ਉਜਲਾ। ਕਹਿਣਗੇ ਉਹ ਕੰਮ ਕਰ ਜਿਹਦੇ ਨਾਲ ਮੁਖ ਉਜਲਾ ਹੋ ਸਕੇ, ਜਿਹਦੇ ਨਾਲ ਤੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਸਕੇ। ਇਸ ਕਰਕੇ ਆਓ, ਮਨ ਦੀ ਖੁਰਾਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਆਪ ਵੀ ਪੜ੍ਹੀਏ, ਆਪਣੇ ਬੱਚਿਆਂ ਨੂੰ ਵੀ ਪੜ੍ਹਾਈਏ। ਤੇ ਇੱਕ ਗੱਲ ਯਾਦ ਰੱਖਣੀ ਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਸਾਧ ਸੰਗਤ ਕੱਲੀ ਬਾਣੀ ਪੜ੍ਹਨੀ ਨਹੀਂ ਆ। ਮਹਾਰਾਜ ਜੀ ਕਹਿੰਦੇ ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮੰਨ। ਜਿਨੇ ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨਿਆ, ਉਹਦੀ ਬਾਣੀ ਪੜ੍ਹੀ ਵੀ ਪ੍ਰਵਾਨ, ਉਹਦੀ ਸੁਣੀ ਵੀ ਪ੍ਰਵਾਨ। ਆਓ ਬ੍ਰਹਮਣੀ ਕਰਮ ਕਾਂਡਾਂ ਤੋਂ ਮੁਕਤ ਹੋ ਕੇ ਮਨ ਮਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਦੇ ਧਾਰਨੀ ਬਣੀਏ। ਭਾਈਚਾਰਾ ਆਪਸੀ ਪਿਆਰ ਮੁਹੱਬਤ ਦੇ ਨਾਲ ਰਹੀਏ ਤੇ ਹੰਕਾਰ ਦਾ ਤਿਆਗ ਕਰਕੇ ਨਿਮਰਤਾ ਦੇ ਵਿੱਚ ਜਿਊਈਏ। ਸਾਧ ਸੰਗਤ, ਮੈਂ ਅਕਸਰ ਕਹਿੰਦਾ ਜਿਹੜਾ ਤੁਹਾਨੂੰ ਨਹੀਂ ਬੁਲਾਉਂਦਾ ਨਾ, ਤੁਸੀਂ ਉਹਨੂੰ ਬੁਲਾ ਲਓ ਤੇ ਪਤਾ ਲੱਗ ਜਾਏ ਕਿ ਵਾਕਈ ਮਨ ਦੀ ਖੁਰਾਕ ਖਾਧੀ ਹੈ। ਤੇ ਕਹਿ ਦਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇੱਥੇ ਰੋਜ਼ ਅਰਦਾਸ ਵਿੱਚ ਪੜ੍ਹਦੇ, ਗਿਆਨੀ ਜੀ ਨੇ ਹੁਣ ਵੀ ਅਰਦਾਸ ਕਰਨੀ ਤੇ ਕਹਿਣਾ ਸਿੱਖਾਂ ਦਾ ਮਨ, ਬੋਲੋ ਸਾਧ ਸੰਗਤ, ਸਿੱਖਾਂ ਦਾ ਮਨ ਨੀਵਾਂ ਤੇ ਉੱਚਾ ਕੀ ਜੇ ਮਤ। ਕਿਹੜੀ ਮਤ? ਸੰਸਾਰੀ ਦੁਨਿਆਵੀ ਨਹੀਂ, ਗੁਰੂ ਦੀ ਮਤ ਉੱਚੀ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਇਸ ਕਰਕੇ ਆਓ ਮਨ ਨੂੰ ਨੀਵਾਂ ਰੱਖੀਏ ਤੇ ਗੁਰੂ ਦੇ ਮਤ ਦੇ ਧਾਰਨੀ ਹੋਈਏ। ਗੁਰੂ ਸਾਹਿਬ ਦੀ ਬਾਣੀ ਦਾ ਇੱਕ ਇੱਕ ਸ਼ਬਦ ਪੜ੍ਹੀਏ, ਸਹਿਜ ਪਾਠ ਕਰੀਏ। ਤੁਹਾਡੇ ਕੋਲ ਸਮਾਂ ਪੰਦਰਾਂ ਮਿੰਟ ਦਾ, ਅੱਧਾ ਘੰਟੇ ਦਾ, ਜ਼ਰੂਰ ਤੁਸੀਂ ਕੁਝ ਨਾ ਕੁਝ ਗੁਰਬਾਣੀ ਦਾ ਅਧਿਐਨ ਕਰਕੇ, ਗੁਰਬਾਣੀ ਦਾ ਸਹਿਜ ਪਾਠ ਕਰਕੇ ਆਪਣੇ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਸੁਚੱਜਾ ਬਣਾਓ। ਭੁੱਲਾਂ ਗਲਤੀਆਂ ਲਈ ਖਿਮਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਤੀ ਸਤਿਕਾਰਯੋਗ ਗਿਆਨੀ ਸੁਖਰਾਜ ਸਿੰਘ ਜੀ ਹੈੱਡ ਗ੍ਰੰਥੀ, ਸਮੁੱਚੇ ਹੀ ਗੁਰੂ ਘਰ ਦੇ ਗ੍ਰੰਥ ਦੇ ਗ੍ਰੰਥੀ ਸੇਵਾਦਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ। ਮੇਰੇ ਕੋਲ ਬੋਲਦਿਆਂ ਹੋਇਆਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲ ਗਿਆ ਹੋਵਾਂ, ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤੇ ਮੈਂ ਖਿਮਾ ਦਾ ਜਾਚਕ ਹਾਂ। ਆਓ ਗੁਰੂ ਦੀ ਵਿਚਾਰ, ਗੁਰੂ ਕਾ ਸ਼ਬਦ ਜਿਹੜਾ ਆਪਣੇ ਹਿਰਦੇ 'ਚ ਵਸਾਈਏ। ਦਾਸ ਦੀਆਂ ਭੁੱਲਾਂ ਗਲਤੀਆਂ ਨਾ ਚਿਤਾਰਦਿਆਂ ਹੋਇਆਂ ਗੁਰੂ ਫਤਿਹ ਪ੍ਰਵਾਨ ਕਰੀਏ ਤੇ ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।